ਸਤਿ ਸ਼੍ਰੀ ਅਕਾਲ ਜੀ। ਮੌਸਮ ਦੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਗੱਲ ਕਰਾਂਗੇ ਪੰਜਾਬ ਅਤੇ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਆਉਂਦੇ ਪੰਜ ਤੋਂ ਲੈ ਕੇ ਛੇ ਦਿਨਾਂ ਦੇ ਮੌਸਮ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿਸ ਤਰ੍ਹਾਂ ਦਾ ਮੌਸਮ ਦੇਖਣ ਨੂੰ ਮਿਲੇਗਾ, ਕੱਲ੍ਹ ਆਪਾਂ ਨੂੰ ਜਿਹੜਾ ਸਿਸਟਮ ਦੇਖਣ ਨੂੰ ਮਿਲਿਆ ਹੈ ਉਸ ਦਾ ਅਸਰ ਤਕਰੀਬਨ ਅੱਜ ਦੇ ਵਿੱਚ ਦੇਖਣ ਨੂੰ ਮਿਲੇਗਾ ਜਾਂ ਨਹੀਂ। ਤਕਰੀਬਨ ਮੌਸਮ ਵਿਭਾਗ ਨੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਜਾਰੀ ਕੀਤੇ ਗਏ ਨੇ, ਇਸ ਦਾ ਅਸਰ ਅੱਜ ਦੇਖਣ ਨੂੰ ਮਿਲੇਗਾ ਜਾਂ ਨਹੀਂ, ਸਭ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਲਹਾਲ ਟੁੱਟਵੀਆਂ ਕਾਰਵਾਈਆਂ ਦੇ ਵੀ ਅਲਰਟ ਮੌਸਮ ਵਿਭਾਗ ਨੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਜਾਰੀ ਕੀਤੇ ਗਏ ਨੇ, ਇਸ ਦੀ ਗੱਲ ਵੀ ਅੱਗੇ ਵੀਡੀਓ ਵਿੱਚ ਕਰਾਂਗੇ। ਅੱਗੇ ਮੌਸਮ ਵਿਭਾਗ ਨੇ ਨੌਂ ਤਰੀਕ ਤੱਕ ਅਲਰਟ ਜਾਰੀ ਕਰ ਦਿੱਤੇ ਗਏ ਹਨ। ਕੁਝ ਇਲਾਕਿਆਂ ਦੇ ਵਿੱਚ ਅੱਜ ਦੇ ਲਈ ਵੀ ਯੈਲੋ ਅਲਰਟ ਜਾਰੀ ਕੀਤੇ ਗਏ ਨੇ, ਇਸ ਦੀ ਗੱਲ ਆਪਾਂ ਅੱਗੇ ਵੀਡੀਓ ਵਿੱਚ ਕਰਾਂਗੇ। ਫਿਲਹਾਲ ਜੇ ਸਭ ਤੋਂ ਪਹਿਲਾਂ ਲਾਈਵ ਸੈਟਲਾਈਟ ਤਸਵੀਰਾਂ ਤੇ ਨਜ਼ਰ ਮਾਰੀਏ, ਸੈਟਲਾਈਟ ਤਸਵੀਰਾਂ ਦੇ ਹਿਸਾਬ ਨਾਲ ਦੇਖੀਏ ਤਕਰੀਬਨ ਹਲਕਾ ਪੱਛਮੀ ਸਿਸਟਮ ਆਪਾਂ ਨੂੰ ਪਹਾੜੀ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ, ਜੋ ਕਿ ਆਪਾਂ ਨੂੰ ਕੱਲ੍ਹ ਕਾਫੀ ਇਲਾਕਿਆਂ ਦੇ ਵਿੱਚ ਪੱਛਮੀ ਸਿਸਟਮ ਦੀਆਂ ਕਾਰਵਾਈਆਂ ਪੰਜਾਬ, ਹਰਿਆਣਾ, ਰਾਜਸਥਾਨ ਦੇ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲੀਆਂ। ਹਲਕਾ ਪੱਛਮੀ ਸਿਸਟਮ ਆਪਾਂ ਨੂੰ ਰਾਜਸਥਾਨ ਦੇ ਪਾਸਿਓਂ ਦੇਖਣ ਨੂੰ ਮਿਲ ਰਿਹਾ ਸੀ। ਤਕਰੀਬਨ ਪਾਕਿਸਤਾਨ ਵਾਲੀ ਸਾਈਡ ਤੋਂ ਆਪਾਂ ਨੂੰ ਪੱਛਮੀ ਪਾਸਿਓਂ ਪੰਜਾਬ ਦੇ ਵਿੱਚ ਐਂਟਰ ਹੋਇਆ, ਹਰਿਆਣੇ ਅਤੇ ਰਾਜਸਥਾਨ ਦੇ ਕੁਝ ਇਲਾਕਿਆਂ ਦੇ ਵਿੱਚ ਕਾਰਵਾਈਆਂ ਦੇਖਣ ਨੂੰ ਮਿਲੀਆਂ, ਜਿਸ ਦੇ ਨਾਲ ਦੇਖੀਏ ਤਕਰੀਬਨ ਕੱਲ੍ਹ ਆਪਾਂ ਨੂੰ ਦੁਪਹਿਰ ਤੋਂ ਬਾਅਦ ਹਲਕਾ ਪੱਛਮੀ ਸਿਸਟਮ ਦੇਖਣ ਨੂੰ ਮਿਲਿਆ, ਜਿਸ ਦੇ ਵਿੱਚ ਪਾਕਿਸਤਾਨ ਤੋਂ ਉੱਠਿਆ ਤੇ ਤਕਰੀਬਨ ਫਾਜ਼ਿਲਕਾ ਹੋ ਗਿਆ, ਅਬੋਹਰ ਹੋ ਗਿਆ, ਮੁਕਤਸਰ ਹੋ ਗਿਆ, ਸ਼੍ਰੀ ਗੰਗਾਨਗਰ ਰਾਜਸਥਾਨ ਦੇ ਇਲਾਕਿਆਂ ਨੂੰ, ਹਨੂੰਮਾਨਗੜ੍ਹ ਇਲਾਕਿਆਂ ਨੂੰ ਕਵਰ ਕਰਦਾ ਹੋਇਆ ਸੈਂਟਰ ਪੰਜਾਬ ਦੇ ਇਲਾਕਿਆਂ ਦੇ ਵਿੱਚ ਅੱਗੇ ਵੱਧਦਾ ਹੋਇਆ ਦਿਖਾਈ ਦੇ ਰਿਹਾ ਸੀ। ਲੁਧਿਆਣੇ ਤੱਕ ਆਪਾਂ ਨੂੰ ਟੁੱਟਵੀਆਂ ਕਾਰਵਾਈਆਂ ਦੇਖਣ ਨੂੰ ਮਿਲੀਆਂ। ਕੁਝ ਇਲਾਕਿਆਂ ਦੇ ਵਿੱਚ ਹਵਾ ਦੀ ਗਤੀ ਆਪਾਂ ਨੂੰ ਪੰਜਾਹ ਤੋਂ ਲੈ ਕੇ ਸੱਤਰ ਕਿਲੋਮੀਟਰ ਦੇ ਹਿਸਾਬ ਨਾਲ ਵੀ ਦੇਖਣ ਨੂੰ ਮਿਲੀ। ਓਵਰਆਲ ਦੇਖੀਏ ਹਨੇਰੀ ਵਰਗਾ ਸਿਸਟਮ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲਿਆ ਸੀ ਰਾਜਸਥਾਨ ਅਤੇ ਹਰਿਆਣੇ ਦੇ ਇਲਾਕਿਆਂ ਦੇ ਵਿੱਚ। ਬਾਕੀ ਪੰਜਾਬ ਦੇ ਵਿੱਚ ਮੁਕਤਸਰ ਹੋ ਗਿਆ, ਬਠਿੰਡਾ, ਬਰਨਾਲਾ ਹੋ ਗਿਆ, ਮਲੇਰਕੋਟਲੇ ਦੇ ਕੁਝ ਇਲਾਕਿਆਂ ਦੇ ਵਿੱਚ ਹਲਕੀਆਂ ਫੁਲਕੀਆਂ ਕਾਰਵਾਈਆਂ ਦੇਖਣ ਨੂੰ ਮਿਲੀਆਂ। ਓਵਰਆਲ ਜੇਕਰ ਅੱਜ ਦੀ ਗੱਲ ਕਰੀਏ, ਅੱਜ ਤਕਰੀਬਨ ਟੁੱਟਵੇਂ ਤੌਰ 'ਤੇ ਬੱਦਲਵਾਈ ਕੁਝ ਇਲਾਕਿਆਂ ਦੇ ਵਿੱਚ ਸਵੇਰ ਦੇ ਪਹਿਲੇ ਘੰਟਿਆਂ ਵਿੱਚ ਦੇਖਣ ਨੂੰ ਮਿਲ ਰਹੀ ਹੈ। ਓਵਰਆਲ ਉੱਤਰੀ ਭਾਰਤ ਦੇ ਵਿੱਚ ਫਿਲਹਾਲ ਮੌਸਮ ਠੀਕ ਠਾਕ ਦੇਖਣ ਨੂੰ ਮਿਲਿਆ। ਜੇਕਰ ਸਿਸਟਮ ਦੀ ਗੱਲ ਕਰੀਏ, ਆਪਾਂ ਨੂੰ ਸਾਈਕਲੋਨ ਇੱਕ ਚੱਕਰਵਰਤੀ ਹਵਾਵਾਂ ਇੱਧਰ ਪਾਕਿਸਤਾਨ ਦੇ ਉੱਤੇ ਘੁੰਮਦੀਆਂ ਹੋਈਆਂ ਦਿਖਾਈ ਦੇ ਰਹੀਆਂ, ਰਾਜ ਰਾਜਸਥਾਨ ਦੇ ਨਾਲ ਟੱਚ ਕਰਦੇ ਇਲਾਕਿਆਂ ਦੇ ਵਿੱਚ ਅਰਬ ਸਾਗਰ ਤੋਂ ਸਿੱਧੀਆਂ ਹਵਾਵਾਂ ਦੇਖਣ ਨੂੰ ਮਿਲ ਰਹੀਆਂ, ਜੋ ਕਿ ਪੰਜਾਬ ਦੇ ਵੱਲ ਨਮੀ ਵਾਲੀਆਂ ਹਵਾਵਾਂ ਦੇਖਣ ਨੂੰ ਮਿਲ ਰਹੀਆਂ ਹਨ। ਬਾਕੀ ਦੱਖਣ ਪੂਰਬ ਤੋਂ ਵੀ ਆਪਾਂ ਨੂੰ ਪੰਜਾਬ ਦੇ ਵੱਲ ਹਵਾਵਾਂ ਦੇਖਣ ਨੂੰ ਮਿਲ ਰਹੀਆਂ ਹਨ। ਇੱਕ ਐਂਟੀ ਸਾਈਕਲੋਨ ਆਪਾਂ ਨੂੰ ਬੰਗਲਾਦੇਸ਼ ਦੇ ਉੱਤੇ ਦੇਖਣ ਨੂੰ ਮਿਲ ਰਿਹਾ, ਜੋ ਕਿ ਚੱਕਰਵਰਤੀ ਰੂਪ ਦੇ ਵਿੱਚ ਹਵਾਵਾਂ ਘੁੰਮਦੀਆਂ ਹੋਈਆਂ ਦਿਖਾਈ ਦੇ ਰਹੀਆਂ। ਪੱਛਮੀ ਸਿਸਟਮ ਫਿਲਹਾਲ ਆਪਾਂ ਨੂੰ ਅੱਜ ਵੀ ਦੇਖਣ ਨੂੰ ਮਿਲ ਰਿਹਾ, ਜੋ ਕਿ ਫਿਲਹਾਲ ਅੱਗੇ ਵੱਧਦਾ ਹੋਇਆ ਦਿਖਾਈ ਦੇ ਰਿਹਾ ਹੈ ਡਬਲਿਊ ਡੀ ਪੱਛਮੀ ਸਿਸਟਮ। ਓਵਰਆਲ ਦੇਖੀਏ ਤਕਰੀਬਨ ਪੰਜਾਬ ਦਾ ਮੌਸਮ ਫਿਲਹਾਲ ਆਪਾਂ ਨੂੰ ਅੱਜ ਠੀਕ ਠਾਕ ਦੇਖਣ ਨੂੰ ਮਿਲ ਰਿਹਾ ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ। ਫਿਲਹਾਲ ਦੁਪਹਿਰ ਤੋਂ ਬਾਅਦ ਕੁਝ ਇਲਾਕਿਆਂ ਦੇ ਵਿੱਚ ਕਾਰਵਾਈਆਂ ਟੁੱਟਵੇਂ ਤੌਰ 'ਤੇ ਦੇਖਣ ਦੀ ਉਮੀਦ ਹੈ। ਮੌਸਮ ਵਿਭਾਗ ਨੇ ਇਸ ਬਾਰੇ ਜਾਣਕਾਰੀ ਦਿੱਤੀ ਗਈ ਹੈ, ਇਸ 'ਤੇ ਨਜ਼ਰ ਮਾਰੀਏ ਤਕਰੀਬਨ ਆਪਾਂ ਦੇਖੀਏ ਤਾਂ ਪਠਾਨਕੋਟ ਹੋ ਗਿਆ, ਹੁਸ਼ਿਆਰਪੁਰ ਦੇ ਕੁਝ ਇਲਾਕੇ ਹੋ ਗਏ, ਨਵਾਂ ਸ਼ਹਿਰ ਹੋ ਗਿਆ, ਰੂਪਨਗਰ ਹੋ ਗਿਆ, ਮੋਹਾਲੀ ਹੋ ਗਿਆ, ਇਹਨਾਂ ਇਲਾਕਿਆਂ ਦੇ ਵਿੱਚ ਮੌਸਮ ਵਿਭਾਗ ਨੇ ਤੇਜ਼ ਹਵਾਵਾਂ ਦੇ ਅਲਰਟ ਜਾਰੀ ਕੀਤੇ ਹਨ। ਗਰਜ ਲਿਸ਼ਕ ਦੀਆਂ ਕਾਰਵਾਈਆਂ ਆਪਾਂ ਨੂੰ ਦੇਖਣ ਨੂੰ ਮਿਲ ਸਕਦੀਆਂ ਹਨ। ਮਾਨਸਾ, ਬਰਨਾਲਾ ਹੋ ਗਿਆ, ਬਠਿੰਡੇ ਦੇ ਕੁਝ ਇਲਾਕੇ ਹੋ ਗਏ, ਮੁਕਤਸਰ ਹੋ ਗਿਆ, ਫਾਜ਼ਿਲਕਾ ਹੋ ਗਿਆ, ਇਹਨਾਂ ਇਲਾਕਿਆਂ ਦੇ ਵਿੱਚ ਟੁੱਟਵੀਆਂ ਕਾਰਵਾਈਆਂ ਦੇ ਅਲਰਟ ਮੌਸਮ ਵਿਭਾਗ ਵੱਲੋਂ ਜਾਰੀ ਕੀਤੇ ਗਏ ਹਨ। ਦੱਖਣ ਪੂਰਬ ਦੀ ਹਵਾ ਜ਼ਿਆਦਾਤਰ ਇਲਾਕਿਆਂ ਵਿੱਚ ਦੇਖਣ ਨੂੰ ਮਿਲ ਸਕਦੀਆਂ ਹਨ।
ਅੱਗੇ ਜੇ ਆਪਾਂ ਟੁੱਟਵੇਂ ਮੀਂਹ ਦੀਆਂ ਕਾਰਵਾਈਆਂ ਦੇ ਅਲਰਟ ਤੇ ਨਜ਼ਰ ਮਾਰੀਏ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ ਇਹਨਾਂ ਇਲਾਕਿਆਂ ਦੇ ਵਿੱਚ ਮੌਸਮ ਵਿਭਾਗ ਨੇ ਟੁੱਟਵੀਆਂ ਕਾਰਵਾਈਆਂ ਦੇ, ਇਸੇ ਤਰ੍ਹਾਂ ਹੀ ਮਾਨਸਾ ਹੋ ਗਿਆ, ਮੁਕਤਸਰ ਹੋ ਗਿਆ, ਫਾਜ਼ਿਲਕਾ ਹੋ ਗਿਆ, ਬਠਿੰਡਾ, ਇਹਨਾਂ ਇਲਾਕਿਆਂ ਵਿੱਚ ਟੁੱਟਵੇਂ ਹਲਕੇ ਦਰਮਿਆਨੇ ਮੀਂਹ ਦੇ ਚਾਂਸ ਬਣ ਸਕਦੇ ਹਨ। ਜੇ ਓਵਰਆਲ ਅਲਰਟ ਤੇ ਨਜ਼ਰ ਮਾਰੀਏ, ਤਕਰੀਬਨ ਕੱਲ੍ਹ ਆਪਾਂ ਨੂੰ ਮੌਸਮ ਵਿਭਾਗ ਨੇ ਔਰੇਂਜ ਅਲਰਟ ਜਾਰੀ ਕੀਤੇ ਗਏ ਸਨ। ਆਪਾਂ ਨੂੰ ਮੀਂਹ ਦੀਆਂ ਕਾਰਵਾਈਆਂ, ਇੱਕ ਸਿਸਟਮ ਆਪਾਂ ਨੂੰ ਪਾਕਿਸਤਾਨ ਦੇ ਪੱਛਮੀ ਸਾਈਡ ਤੋਂ ਪੰਜਾਬ ਦੇ ਵਿੱਚ ਐਂਟਰ ਹੁੰਦਾ ਦਿਖਾਈ ਦੇ ਰਿਹਾ ਸੀ, ਜਿਸ ਦੀਆਂ ਵਿੱਚ ਆਪਾਂ ਨੂੰ ਫਾਜ਼ਿਲਕਾ, ਫਿਰੋਜ਼ਪੁਰ, ਮੁਕਤਸਰ, ਮੋਗਾ ਇਹਨਾਂ ਇਲਾਕਿਆਂ ਦੇ ਵਿੱਚ ਗਤੀਵਿਧੀਆਂ ਵਧੀਆਂ ਹੋਈਆਂ ਦਿਖਾਈ ਦੇ ਰਹੀਆਂ ਸਨ। ਸੈਂਟਰ ਪੰਜਾਬ ਦੇ ਇਲਾਕਿਆਂ ਤੱਕ, ਲੁਧਿਆਣੇ ਤੱਕ ਇਸ ਦਾ ਅਸਰ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਸੀ। ਜੇਕਰ ਅੱਜ ਦੀ ਗੱਲ ਕਰੀਏ, ਅੱਜ ਵੀ ਟੁੱਟਵੇਂ ਤੌਰ ਤੇ ਮੌਸਮ ਵਿਭਾਗ ਨੇ ਮੀਂਹ ਦੇ ਅਲਰਟ ਜਾਰੀ ਕੀਤੇ ਗਏ ਹਨ। ਹਵਾਵਾਂ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਹਨ। ਤੀਹ ਤੋਂ ਚਾਲੀ ਕਿਲੋਮੀਟਰ ਦੇ ਹਿਸਾਬ ਨਾਲ ਹਵਾਵਾਂ ਦੇਖਣ ਨੂੰ ਮਿਲ ਸਕਦੀਆਂ ਹਨ। ਇਸ ਦੀ ਜਾਣਕਾਰੀ ਆਪਾਂ ਪਿੱਛੇ ਵੀਡੀਓ ਦੇ ਵਿੱਚ ਡਿਟੇਲ ਵਿੱਚ ਜ਼ਿਲ੍ਹੇਵਾਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਚੁੱਕੇ ਹਾਂ। ਜੇਕਰ ਕੱਲ੍ਹ ਦੀ ਗੱਲ ਕਰੀਏ, ਤਕਰੀਬਨ ਕੱਲ੍ਹ ਵੀ ਆਪਾਂ ਨੂੰ ਟੁੱਟਵੀਆਂ ਕਾਰਵਾਈਆਂ ਦੇ ਅਲਰਟ ਮੌਸਮ ਵਿਭਾਗ ਨੇ ਜਾਰੀ ਕੀਤੇ ਗਏ ਹਨ। ਕੁਝ ਇਲਾਕਿਆਂ ਵਿੱਚ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਹਨ। ਉਸ ਤੋਂ ਬਾਅਦ ਛੇ ਤਰੀਕ ਦੀ ਗੱਲ ਕਰੀਏ, ਛੇ ਤਰੀਕ ਨੂੰ ਮੌਸਮ ਡਰਾਈ ਦੱਸਿਆ ਗਿਆ। ਸੱਤ ਨੂੰ ਵੀ, ਅੱਠ ਨੂੰ ਵੀ ਅਤੇ ਨੌ ਤਰੀਕ ਨੂੰ ਤਕਰੀਬਨ ਮੌਸਮ ਵਿਭਾਗ ਵੱਲੋਂ ਮੌਸਮ ਦੀ ਜਾਣਕਾਰੀ ਡਰਾਈ ਹੀ ਦਿੱਤੀ ਗਈ ਹੈ। ਓਵਰਆਲ ਦੇਖੀਏ, ਤਕਰੀਬਨ ਟੁੱਟਵੀਆਂ ਕਾਰਵਾਈਆਂ ਆਪਾਂ ਨੂੰ ਕੱਲ੍ਹ ਦੀ ਲਈ ਮੌਸਮ ਵਿਭਾਗ ਨੇ ਜਾਣਕਾਰੀ ਦਿੱਤੀ ਨੇ ਅਤੇ ਚਾਰ ਅਤੇ ਪੰਜ ਤਰੀਕ ਨੂੰ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੌਸਮ ਵਿਭਾਗ ਨੇ ਜਾਣਕਾਰੀ ਦਿੱਤੀ ਗਈ ਹੈ, ਮੌਸਮ ਹੀ ਡਰਾਈ ਹੀ ਦੇਖਣ ਨੂੰ ਮਿਲੇਗਾ। ਹਵਾਵਾਂ ਦੀ ਗੱਲ ਕਰੀਏ, ਪੰਜਾਹ ਤੋਂ ਸੱਠ ਕਿਲੋਮੀਟਰ ਹਿਸਾਬ ਨਾਲ ਆਪਾਂ ਨੂੰ ਕੱਲ੍ਹ ਦੇ ਲਈ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ। ਅੱਜ ਦੇ ਲਈ ਆਪਾਂ ਨੂੰ ਤੀਹ ਤੋਂ ਚਾਲੀ ਕਿਲੋਮੀਟਰ ਦੇ ਹਿਸਾਬ ਨਾਲ ਵੱਖ-ਵੱਖ ਖੇਤਰਾਂ ਦੇ ਵਿੱਚ ਹਵਾਵਾਂ ਦੇਖਣ ਨੂੰ ਮਿਲ ਸਕ। ਅੱਗੇ ਜੇ ਹੁਣ ਮੌਨਸੂਨ ਦੀ ਸਥਿਤੀ ਦੀ ਗੱਲ ਕਰੀਏ ਤਾਂ ਤਿੰਨ ਜੂਨ ਨੂੰ ਮੌਸਮ ਵਿਭਾਗ ਨੇ ਜਾਣਕਾਰੀ ਦਿੱਤੀ ਗਈ ਹੈ। ਮੌਨਸੂਨ ਆਪਾਂ ਨੂੰ ਮਹਾਰਾਸ਼ਟਰਾ ਤੋਂ ਥੋੜ੍ਹੀ ਜਿਹੀ ਥੱਲੇ ਨੂੰ ਦੇਖਣ ਨੂੰ ਮਿਲ ਰਹੀ ਸੀ, ਇਹ ਕਵਰ ਕਰਦੀ ਹੋਈ ਦਿਖਾਈ ਦੇ ਰਹੀ ਸੀ। ਬਾਕੀ ਕੁਝ ਕੁਝ ਇਲਾਕੇ ਆਪਾਂ ਨੂੰ ਅੱਗੇ ਦੇਖੀਏ, ਤਕਰੀਬਨ ਇੱਧਰ ਮਹਾਰਾਸ਼ਟਰਾ ਤੋਂ ਥੱਲੇ ਛੱਤੀਸਗੜ੍ਹ ਦੇ ਇਲਾਕਿਆਂ ਤੋਂ ਮੌਨਸੂਨ ਅੱਗੇ ਜਾਂਦੀ ਹੋਈ ਤਕਰੀਬਨ ਇਸ ਥਾਂ 'ਤੇ ਆਪਾਂ ਨੂੰ ਉੜੀਸਾ ਦੇ ਇਲਾਕੇ ਹੋ ਗਏ, ਇਹ ਇੱਧਰ ਵੈਸਟ ਬੰਗਾਲ ਤੋਂ ਤ੍ਰਿਪੁਰਾ ਦੇ ਮੇਘਾਲਿਆ ਹੋ ਗਿਆ, ਅਸਾਮ ਹੋ ਗਿਆ, ਇਹਨਾਂ ਇਲਾਕਿਆਂ ਦੇ ਵਿੱਚ ਆਪਾਂ ਨੂੰ ਤਕਰੀਬਨ ਮੌ ਮੌਨਸੂਨ ਦੀ ਜਾਣਕਾਰੀ ਮੌਸਮ ਵਿਭਾਗ ਨੇ ਉਨੱਤੀ ਮਈ ਨੂੰ ਇਹ ਤਕਰੀਬਨ ਉਨੱਤੀ ਤੋਂ ਤਿੰਨ ਜੂਨ ਦੇ ਵਿਚਕਾਰ ਤਕਰੀਬਨ ਇਹ ਕਵਰ ਕਰਦੀ ਹੋਈ ਦਿਖਾਈ ਦੇ ਰਹੀ ਸੀ। ਇਹਨਾਂ ਇਲਾਕਿਆਂ ਤਕਰੀਬਨ ਇੱਥੇ ਤੱਕ ਇਹ ਮੌਨਸੂਨ ਕਵਰ ਕਰਦੀ ਹੋਈ ਦਿਖਾਈ ਦੇ।